ਰੰਜਿਸ਼ ਸੀਗੀ, ਜਿਸ ਕਰਕੇ ਇਹ ਜਿਹੜੇ ਵੈਪਨ ਸੀਗੇ ਉਹਨਾਂ ਤੇ ਅਟੈਕ ਕਰਨ ਦੇ ਇਰਾਦੇ ਨਾਲ ਹੀ ਇਹਨਾਂ ਨੇ ਆਪਣੇ ਕੋਲ ਰੱਖੇ ਸੀਗੇ। ਇਹਨਾਂ ਤੋਂ ਸਾਨੂੰ ਦੋ 32 ਬੋਰ ਦੇ ਜਿਹੜੇ ਅਨਲਾਇਸੈਂਸੀ ਪਿਸਟਲ ਸੀਗੇ ਉਹ ਬਰਾਮਦ ਹੋਏ। ਗੱਡੀ ਦੇ ਵਿੱਚੋਂ ਇੱਕ ਔਰ 32 ਬੋਰ ਦੀ ਜਿਹੜੀ ਅਨਲਾਇਸੈਂਸੀ ਪਿਸਟਲ, ਕੰਟਰੀ ਮੇਡ ਵੈਪਨ ਬਰਾਮਦ ਹੋਇਆ। ਜੀ, ਬੇਸਿਕਲੀ ਅੱਜ ਤੋਂ ਕੁਝ ਸਮਾਂ ਪਹਿਲੇ ਜਦੋਂ ਪੰਚਾਇਤੀ ਦੇ ਇਲੈਕਸ਼ਨ ਸੀਗੇ ਤੇ ਇਹਨਾਂ ਦਾ ਜਿਹੜਾ ਲਲਤੋਂ ਕਲਾਂ ਦਾ ਜਿਹੜੇ ਮੌਜੂਦਾ ਸਰਪੰਚ ਹੈ, ਉਸ ਵਕਤ ਇਹਨਾਂ ਦੀ ਉਹਨਾਂ ਦੇ ਨਾਲ ਲਾਗ ਡਾਟ ਸੀਗੀ। ਤਿੰਨ ਬੰਦੇ ਹੋਰ ਸੀਗੇ ਤੇ ਇਹਨਾਂ ਦੇ ਸਾਥੀ ਜਿਹੜੇ ਸੀਗੇ, ਇਹਨਾਂ ਤੇ ਕੀ ਕਹਿੰਦੇ ਆ, ਹਮਲਾ ਕਰਨ ਦੀ ਨੀਅਤ ਦੇ ਨਾਲ ਇਹਨਾਂ ਨੇ ਵੈਪਨ ਰੱਖੇ ਸੀਗੇ। ਪੁਲਿਸ ਪਾਰਟੀ ਪੱਖੋਵਾਲ ਰੋਡ ਤੇ ਗਸ਼ਤ ਤੇ ਸੀਗੀ ਤੇ ਉੱਥੇ ਦੋ ਵਿਅਕਤੀ ਜਿਹੜੇ ਨੀਅਰ ਹੈਰੀਟੇਜ ਵਿਲਾ ਸਾਨੂੰ ਸ਼ੱਕੀ ਹਾਲਤ 'ਚ ਇੱਕ ਖਾਲੀ ਪਲਾਟ ਦੇ ਉੱਤੇ ਖੜੇ ਦਿਖੇ, ਜਿਨ੍ਹਾਂ ਨੂੰ ਸਾਡੀ ਪੁਲਿਸ ਪਾਰਟੀ ਨੇ ਵੈਰੀਫਾਈ ਕੀਤਾ ਤੇ ਰਾਉਂਡ ਅਪ ਕੀਤਾ। ਉਹਨਾਂ ਦਾ ਨਾਮ ਜਸ਼ਨਦੀਪ ਸਿੰਘ ਉਰਫ ਜਸ਼ਨ, ਪੁੱਤਰ ਜਗਜੀਤ ਸਿੰਘ, ਤੇ ਦੂਜਾ ਗਗਨਦੀਪ ਸਿੰਘ ਉਰਫ ਗਗਨ, ਪੁੱਤਰ ਸੁਰਜੀਤ ਸਿੰਘ ਹੈ। ਇਹਨਾਂ ਤੋਂ ਸਾਨੂੰ ਦੋ 32 ਬੋਰ ਦੇ ਜਿਹੜੇ ਅਨਲਾਇਸੈਂਸੀ ਪਿਸਟਲ ਸੀਗੇ ਉਹ ਬਰਾਮਦ ਹੋਏ ਤੇ ਨਾਲ ਜਿਹੜੇ ਹੈਗੇ ਆ ਜਿਹੜਾ ਚਾਰ ਰੌਂਦ ਬਰਾਮਦ ਕੀਤੇ ਤੇ ਬਾਅਦ ਪੁੱਛਗਿੱਛ ਡਿਊਰਿੰਗ ਇਨਵੈਸਟੀਗੇਸ਼ਨ ਇਹਨਾਂ ਤੋਂ ਇੱਕ ਥਾਰ ਗੱਡੀ ਵੀ ਬਰਾਮਦ ਹੋਈ, ਜਿਹੜੀ ਕਿ ਨੇੜੇ ਹੈਰੀਟੇਜ ਵਿਲਾ ਹੀ ਕੰਧ ਦੇ ਉੱਤੇ ਖੜੀ ਹੋਈ ਸੀਗੀ ਤੇ ਗੱਡੀ ਦੇ ਵਿੱਚੋਂ ਇੱਕ ਔਰ 32 ਬੋਰ ਦੀ ਜਿਹੜੀ ਅਨਲਾਇਸੈਂਸੀ ਪਿਸਟਲ, ਕੰਟਰੀ ਮੇਡ ਵੈਪਨ ਬਰਾਮਦ ਹੋਇਆ ਤੇ ਖਾਲੀ ਕਾਰਤੂਸ ਬਰਾਮਦ ਹੋਇਆ। ਜੈ ਹਿੰਦ।
ਸਰ, ਇਹਨਾਂ ਦੀ ਮਨਸ਼ਾ ਕੀ ਸੀ ਕਿ ਸਰ, ਕਿੱਥੇ ਕੀ ਇਹਨਾਂ ਨੇ ਕੋਈ ਕਿਸੇ ਨੂੰ ਟਾਰਗੇਟ ਕਰਨਾ ਸੀਗਾ ਸਰ?
ਜੀ, ਬੇਸਿਕਲੀ ਅੱਜ ਤੋਂ ਕੁਝ ਸਮਾਂ ਪਹਿਲੇ ਜਦੋਂ ਪੰਚਾਇਤੀ ਦੇ ਇਲੈਕਸ਼ਨ ਸੀਗੇ ਤੇ ਇਹਨਾਂ ਦਾ ਜਿਹੜਾ ਲਲਤੋਂ ਕਲਾਂ ਦਾ ਜਿਹੜੇ ਮੌਜੂਦਾ ਸਰਪੰਚ ਹੈ, ਉਸ ਵਕਤ ਇਹਨਾਂ ਦੀ ਉਹਨਾਂ ਦੇ ਨਾਲ ਲਾਗ ਡਾਟ ਸੀਗੀ, ਰੰਜਿਸ਼ ਸੀਗੀ, ਜਿਸ ਕਰਕੇ ਇਹ ਜਿਹੜੇ ਵੈਪਨ ਸੀਗੇ ਉਹਨਾਂ ਤੇ ਅਟੈਕ ਕਰਨ ਦੇ ਇਰਾਦੇ ਨਾਲ ਹੀ ਇਹਨਾਂ ਨੇ ਆਪਣੇ ਕੋਲ ਰੱਖੇ ਸੀਗੇ ਤੇ ਇਹ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਸੀਗੇ। ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਹਨਾਂ ਦੇ ਨਾਲ ਤਿੰਨ ਹੋਰ ਸਾਥੀ ਸੀਗੇ, ਜਿਨ੍ਹਾਂ ਦਾ ਕੀ ਨਾਂ ਆਕਾਸ਼ਦੀਪ ਸਿੰਘ ਉਰਫ ਪੰਨੂ, ਗਗਨਦੀਪ ਸਿੰਘ ਉਰਫ ਗੱਗੂ ਉਰਫ ਗਿਆਨੀ ਤੇ ਕੇਤਨ, ਜਿਹੜਾ ਕਿ ਹਰਿਆਣਾ ਦਾ। ਇਹ ਤਿੰਨ ਬੰਦੇ ਹੋਰ ਸੀਗੇ ਤੇ ਇਹਨਾਂ ਦੇ ਸਾਥੀ ਜਿਹੜੇ ਸੀਗੇ, ਇਹਨਾਂ ਤੇ ਕੀ ਕਹਿੰਦੇ ਆ, ਹਮਲਾ ਕਰਨ ਦੀ ਨੀਅਤ ਦੇ ਨਾਲ ਇਹਨਾਂ ਨੇ ਵੈਪਨ ਰੱਖੇ ਸੀਗੇ ਤੇ ਸਾਡੀ ਪੁਲਿਸ ਪਾਰਟੀ ਨੇ ਬੜਾ ਇੱਕ ਸਰਾਹਨੀय ਕੰਮ ਕੀਤਾ ਕਿ ਸਾਡੇ ਏਰੀਏ ਦੇ ਵਿੱਚ ਇੱਕ ਕੋਈ ਜੇ ਇਸ ਤਰੀਕੇ ਦੀ ਆਪਣੀ ਵਾਰਦਾਤ ਹੋਣ ਤੋਂ ਅਸੀਂ ਰੋਕਿਆ। ਪਿੱਛੇ ਜਿਹੇ ਪਰਚਾ ਦਰਜ ਹੋਇਆ, ਪੀਯੂ ਥਾਣੇ ਕ੍ਰਾਸ ਕੇਸ ਦਰਜ ਹੋਇਆ ਸੀਗਾ, ਜਦੋਂ ਇਹਦਾ ਤੇ ਪਰਮਿੰਦਰ ਸਿੰਘ ਦਾ ਆਪਸੀ ਲੜਾਈ ਝਗੜਾ ਹੋਇਆ ਤੇ ਦੋਨੋਂ ਪਾਸੇ ਹੀ ਕ੍ਰਾਸ ਕੇਸ 23/24 ਦਾ ਪਰਚਾ ਦਰਜ ਹੋਇਆ ਸੀਗਾ। ਇਸ ਤੋਂ ਇਲਾਵਾ ਜਿਹੜਾ ਜਸ਼ਨ, ਜਿਹੜਾ ਆਕਾਸ਼ਦੀਪ ਹੈ, ਜਿਸ ਨੇ ਬੇਸਿਕਲੀ ਆਕਾਸ਼ਦੀਪ ਉਹ ਬੰਦਾ ਹੈ ਜਿਹੜਾ ਖਰੜ ਦਾ ਰਹਿਣ ਵਾਲਾ, ਇਹਨੇ ਹੀ ਜਿਹੜੇ ਵੈਪਨ ਸਪਲਾਈ ਕੀਤੇ ਸੀਗੇ। ਤੇ ਆਕਾਸ਼ਦੀਪ ਸੇ ਟੋਟਲ, ਇਸ ਤੇ ਟੋਟਲ ਸੱਤ ਪਰਚੇ ਦਰਜ ਹੈ। ਇਹ ਨਾਭੇ ਜੇਲ੍ਹ ਤੋਂ 22 ਦਸੰਬਰ 2022 ਨੂੰ ਜ਼ਮਾਨਤ ਤੇ ਬਾਹਰ ਆਇਆ। ਇਸ ਤੋਂ ਇਲਾਵਾ ਜਿਹੜਾ ਗਗਨਦੀਪ ਉਰਫ ਗੱਗੂ ਹੈ, ਇਸ ਤੇ ਵੀ 427 ਤੇ 435 ਦਾ ਪਰਚਾ ਦਰਜ ਹੈ ਦੁੱਗਰੀ ਥਾਣੇ ਦਾ ਤੇ 2020 ਦਾ ਪਰਚਾ ਹੈ ਤੇ ਇਹ ਵੀ ਜਿਹੜਾ ਜ਼ਮਾਨਤ ਤੇ ਫਿਲਹਾਲ ਬਾਹਰ ਹੈ।
ਸਰ, ਉਮਰ ਕਿੰਨੀ ਕੁ ਹੋਊਗੀ?
ਇਹ ਜੀ ਸਾਰੇ ਜਿਹੜੇ ਹੈਗੇ ਆ 20 22 ਸਾਲ ਦੇ ਹੈਗੇ ਆ, ਕਿਸੇ ਦੀ 30 ਸਾਲ ਦੀ ਉਮਰ ਹੈ, ਮੈਂ ਦੱਸ ਦੇਣਾ ਜੀ। ਜਿਹੜਾ ਜਸ਼ਨਦੀਪ ਉਰਫ ਜਸ਼ਨ ਹੈ, ਇਹਦੀ 22 ਸਾਲ ਦੀ ਉਮਰ ਹੈ। ਜਿਹੜਾ ਗਗਨਦੀਪ ਹੈ, ਇਹਦੀ 21 ਸਾਲ ਦੀ ਉਮਰ ਹੈ। ਇਦਾਂ ਹੀ ਜਿਹੜੇ ਬਾਕੀ ਵੀ ਹੈਗੇ ਆ, ਇਹ ਵੀ ਇਸੀ ਏਜ ਕੈਟਾਗਰੀ ਦੇ ਹੈਗੇ ਆ, 20 ਤੋਂ 30 ਸਾਲ ਦੀ ਉਮਰ ਦੇ ਹੈਗੇ ਆ।
ਸਰ, ਹੋਰ
ਨਹੀਂ ਸਰ, ਇਹਨਾਂ ਨੂੰ ਕਿਸੇ ਨੇ ਹਾਇਰ ਕੀਤਾ ਸੀਗਾ ਜਾਂ ਇਹਨਾਂ ਦੀ ਖੁਦ ਸਰਪੰਚ ਨਾਲ?
ਨਹੀਂ, ਹਾਇਰ ਹੋਣ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਇਹਨਾਂ ਦੀ ਆਪਸੀ, ਕਿਉਂਕਿ ਜਸ਼ਨ ਦੀ ਆਪਸੀ ਰੰਜਿਸ਼ ਸੀਗੀ ਸਰਪੰਚ ਦੇ ਨਾਲ। ਸਰਪੰਚ ਨੇ ਵੀ ਇਸ ਸੰਬੰਧੀ ਪਹਿਲਾਂ ਵੀ ਆਪਣੇ ਥਾਣੇ ਲੈਵਲ ਤੇ ਤੇ ਸਾਡੇ ਜਿਹੜੇ ਸੀਆਈਏ ਦੀ ਟੀਮ ਨੂੰ ਵੀ ਇਸ ਬਾਰੇ ਦੱਸਿਆ ਸੀਗਾ ਕਿ ਮੈਨੂੰ ਇਹਨਾਂ ਤੋਂ ਖਤਰਾ ਹੈ, ਜਿਸ ਕਰਕੇ ਹੀ ਸਾਡੀ ਟੀਮ ਜਿਹੜੀ ਸੀਗੀ ਇਹਨਾਂ ਦੀ ਭਾਲ ਵੀ ਕਰ ਰਹੀ ਸੀਗੀ ਤੇ ਡਿਊਰਿੰਗ ਜਦੋਂ ਗਸ਼ਤ ਆਪਣੀ ਟੀਮ ਪੈਟਰੋਲਿੰਗ ਤੇ ਸੀਗੀ ਤੇ ਸਾਡੀ ਟੀਮ ਨੇ ਇਹਨਾਂ ਨੂੰ ਜਦੋਂ ਵਾਚਿਆ ਤੇ ਵਾਕਈ ਇਹਨਾਂ ਤੋਂ ਅਸੀਂ ਜਿਹੜੇ ਹੈਗੇ ਆ ਵੈਪਨ ਬਰਾਮਦ ਕੀਤੇ।
ਸਰ, ਜਿਹੜੀ ਥਾਰ ਬਰਾਮਦ ਕੀਤੀ, ਉਹ ਇਹਨਾਂ ਦੀ ਆਪਣੀ ਹੈ ਜਾਂ ਉਹ?
ਨਹੀਂ, ਇਹਨਾਂ ਦੀ ਆਪਣੀ ਨਹੀਂ ਹੈਗੀ ਹੈ। ਬੇਸਿਕਲੀ ਇਹਨਾਂ ਨੇ ਕੁਝ ਸਮਾਂ ਪਹਿਲਾਂ ਹੀ ਉਹ ਥਾਰ ਗੱਡੀ ਜਿਹੜੀ ਸੀਗੀ ਰੈਂਟ ਤੇ ਚੰਡੀਗੜ੍ਹੋਂ ਲਿੱਤੀ ਸੀ।
ਸਰ, ਜਿਹੜਾ ਸਰਪੰਚ ਹੈ, ਕਿਹੜੀ ਪਾਰਟੀ ਦਾ ਸਰ?
ਇਹ ਦੇਖੋ, ਪੋਲੀਟੀਕਲ ਪਾਰਟੀ ਦਾ ਕਿਉਂਕਿ ਆਪਾਂ ਕਹਿ ਨਹੀਂ ਸਕਦੇ, ਸਰਪੰਚ ਆਪਣੇ ਆਪਣੇ ਖੜੇ ਹੋਏ ਸੀਗੇ, ਉਹਦੇ ਵਿੱਚ ਕੋਈ ਪਾਰਟੀ ਦਾ ਸਿੰਬਲ ਨਹੀਂ ਸੀਗਾ। ਤੇ ਇਸ ਗੱਲ ਨੂੰ ਬਜਾਏ ਕਿ ਕਿਸੇ ਪੋਲੀਟੀਕਲੀ ਇਹਨੂੰ ਐਂਗਲ ਦੇਣ ਦੇ ਬਜਾਏ, ਕਿਉਂਕਿ ਸਾਡਾ ਕੰਮ ਸੀਗਾ ਸਾਡੇ ਏਰੀਆ 'ਚ ਕੋਈ ਵਾਰਦਾਤ ਨਾ ਹੋ। ਦੋ ਵਿਅਕਤੀ ਜਿਨ੍ਹਾਂ ਦੀ ਆਪਸੀ ਰੰਜਿਸ਼ ਸੀਗੀ, ਇੱਕ ਦੂਜੇ ਤੇ ਹਮਲਾ ਕਰਨ ਦੇ ਇਰਾਦੇ ਦੇ ਨਾਲ ਵੈਪਨ ਰੱਖੇ ਹੋਏ ਸੀਗੇ ਤੇ ਉਸੀ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਇਹ ਮੁਕੱਦਮਾ ਸਾਰਾ ਔਨ ਐਸ ਪਰ ਲਾਅ ਕਰ ਰਹੇ ਹਾਂ ਜੀ।
ਸਰ, ਰੰਜਿਸ਼ ਦਾ ਕਾਰਨ ਕੀ ਹੈ ਸਰ, ਕੀ?
ਉਹੀ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਜਦੋਂ ਸਰਪੰਚੀ ਦੇ ਇਲੈਕਸ਼ਨ ਸੀਗੇ ਤੇ ਉਸ ਵਕਤ ਹੀ ਕੀ ਕਹਿੰਦੇ, ਜਦੋਂ ਪੀਏਯੂ ਪੋਲੀਟੈਕਨਿਕ ਕਾਲਜ 'ਚ ਸੀਗੇ, ਉੱਥੇ ਇਹਨਾਂ ਦੀ ਲੜਾਈ ਝਗੜਾ ਹੋਇਆ ਸੀਗਾ ਇਲੈਕਸ਼ਨ ਦੇ ਦੌਰਾਨ।
ਸਰ, ਉਹਨਾਂ ਦਾ ਵੀ ਕੋਈ ਬੰਦਾ ਸਰਪੰਚ ਦੀ ਇਲੈਕਸ਼ਨ ਲੜ ਰਿਹਾ ਸੀਗਾ ਜਿਹੜੇ ਤੁਸੀਂ ਦੱਸ ਰਹੇ ਹੋ?
ਹਾਂਜੀ, ਉਹਨਾਂ ਦਾ ਵੀ ਬੰਦਾ ਲੜ ਰਿਹਾ ਸੀਗਾ, ਜਿਹੜਾ ਉਹਦਾ ਨਾਮ ਹੈ ਪਰਮਿੰਦਰ ਸਿੰਘ, ਜਿਹੜਾ ਕਿ ਲਲਤੋਂ ਕਲਾਂ ਤੋਂ ਹੁਣ ਸਰਪੰਚ ਬਣਿਆ ਹੋਇਆ। ਉਹਦੀ ਤੇ ਇਹਦੀ ਆਪਸੀ ਜਿਹੜੀ ਲਾਗ ਡਾਟ ਸੀਗੀ, ਜਿਸ ਕਰਕੇ ਇਹਨਾਂ ਦਾ ਆਪਸ 'ਚ ਮਨਮੁਟਾਵ ਸੀਗਾ। ਉਸੀ ਰੰਜਿਸ਼ ਦੇ ਵਿੱਚ ਹੀ ਇਸਨੇ ਵੈਪਨ ਰੱਖੇ ਹੋਏ ਸੀਗੇ ਤੇ ਹਮਲਾ ਕਰਨ ਦੇ ਇਰਾਦੇ ਦੇ ਨਾਲ ਇਸਨੇ ਵੈਪਨ ਰੱਖੇ ਸੀ ਤੇ ਕਿਸੇ ਵਾਰਦਾਤ ਨੂੰ ਅੱਗੇ ਅੰਜਾਮ ਵੀ ਦੇਣਾ ਸੀ।
ਜਸ਼ਨ ਵੀ ਲਲਤੋਂ ਦਾ ਹੀ ਰਹਿਣ ਵਾਲਾ ਜੀ?
ਹਾਂਜੀ।
ਸਰ, ਇੱਕ ਸਲੇਮ ਟਾਬਰੀ 'ਚ ਮਾਮਲਾ ਦਰਜ ਹੋਇਆ ਇੱਕ ਹੈੱਡ ਕਾਂਸਟੇਬਲ ਦੇ, 2015 ਦਾ ਮਾਮਲਾ ਸਰ, ਉਹਦੇ ਤੇ ਵੀ ਬਾਈਟ ਸਰ।
ਉਹ ਜੀ ਅਸੀਂ ਵੱਖਰੇ ਤੌਰ ਤੇ ਕਰ ਦਾਂਗੇ। ਬੇਸਿਕਲੀ ਉਹ ਕੀ ਕਹਿੰਦੇ ਹੈ, ਉਹਦੇ ਵਿੱਚ ਜਿਹੜੀ ਉਹ ਫਾਈਲ ਸੀਗੀ, ਉਹ ਫਾਈਲ ਇੱਕ ਉਹ ਜਦੋਂ ਉਹ ਡਿਸਮਿਸ ਵੀ ਹੋ ਗਿਆ ਮੁਲਾਜ਼ਮ ਸਲੇਮ ਟਾਬਰੀ ਦਾ, ਤੇ ਜਦੋਂ ਉਹ ਸਰਵਿਸ ਤੇ ਸੀਗਾ ਤੇ ਉਹਦੇ ਮੁਤਾਬਿਕ ਉਹ ਜਿਹੜਾ ਫਾਈਲ ਸੀਗੀ, ਕੇਸ ਫਾਈਲ, ਉਸਨੇ ਕੋਰਟ 'ਚ ਚਲਾਨ ਦੇ ਲਈ ਦੇਤੀ ਸੀ, ਬਟ ਸਾਡੇ ਰਿਕਾਰਡ ਮੁਤਾਬਿਕ ਇਹ ਗੱਲ ਸਾਹਮਣੇ ਨਹੀਂ ਆਈ, ਜਿਸ ਕਰਕੇ ਉਹਦੇ ਤੇ ਕੀ ਕਹਿੰਦੇ ਆ, ਇੱਕ ਸਰਕਾਰੀ ਪ੍ਰਾਪਰਟੀ ਨੂੰ ਗੁੰਮ ਕਰਨ ਦਾ ਅਸੀਂ ਪਰਚਾ ਦਰਜ ਕੀਤਾ ਹੈ ਤੇ ਜਿਹੜੀ ਕੇਸ ਫਾਈਲ ਹੈ ਉਹਨੂੰ ਵੀ ਅਸੀਂ ਰੀਕਨਸਟੀਟਿਊਟ ਕਰ ਰਹੇ ਹਾਂ। ਇਸ ਸੰਬੰਧੀ ਕੋਰਟ 'ਚ ਵੀ ਪੈਰਵਾਈ ਕੀਤੀ ਜਾ ਰਹੀ ਹੈ। ਜੋ ਵੀ ਸਾਡੀ ਸਟੇਟਸ ਰਿਪੋਰਟ ਹੈ, ਉਹ ਅਸੀਂ ਸਮੇਂ ਸਿਰ ਕੋਰਟ 'ਚ ਵੀ ਫਾਈਲ ਕਰ ਦਾਂਗੇ।
ਸਰ, ਜਿਹੜੀ ਫਾਈਲ ਗੁੰਮ ਹੋਈ ਹੈ ਸਰ, ਕਾਹਦੀ ਫਾਈਲ ਸੀ, ਕੀ ਡਾਕੂਮੈਂਟ ਕੀ ਸੀ?
ਜੀ, ਕੇਸ ਫਾਈਲ ਸੀਗੀ ਉਹ, ਉਹਦੀ ਮੈਂ ਤੁਹਾਨੂੰ ਵੱਖਰੇ ਤੌਰ ਤੇ ਜਿਹੜੀ ਸਾਰੀ ਡਿਟੇਲ ਹੈ, ਇੱਕ ਵੱਖਰੇ ਤੌਰ ਤੇ ਤੁਹਾਨੂੰ ਸਾਂਝਾ ਕਰ ਦੂੰਗਾ।
ਠੀਕ ਹੈ ਸਰ, thank you.